ਤੁਸੀਂ ਵੇਖ ਰਹੇ ਹੋ Ajit Web TV, ਮੈਂ Nawanshahr ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਹਰਭਜਨ ਸਿੰਘ। ਅੱਜ Nawanshahr ਦੇ ਵਿੱਚ ਮੁੱਖ ਮਾਰਗ ਦੇ ਉੱਤੇ ਇੱਕ ਵੱਖਰੇ ਕਿਸਮ ਦੀ ਛਬੀਲ ਲੱਗੀ ਹੋਈ ਹੈ, ਜਿਹਦੇ ਵਿੱਚ ਜ਼ਿਲ੍ਹਾ ਪੱਧਰੀ ਵਣ ਮਹੋਤਸਵ ਹਰੀ ਛਬੀਲ ਲਗਾਈ ਗਈ ਹੈ ਆਵਾਜ਼ ਵੈਲਫੇਅਰ ਸੁਸਾਇਟੀ Nawanshahr ਦੇ ਵੱਲੋਂ। ਤੇ ਇਹ ਛਬੀਲ ਜਿਹੜੀ ਹੈ ਦਰਖਤਾਂ ਦੀ ਛਬੀਲ ਲਗਾਈ ਗਈ ਹੈ, ਜਿਹਦੇ ਨਾਲ ਵੱਖ-ਵੱਖ ਬੂਟੇ ਵੰਡੇ ਜਾ ਰਹੇ ਨੇ ਤੇ ਲੰਗਰ ਲਗਾਏ ਜਾ ਰਹੇ ਨੇ। ਆਓ ਆਪਾਂ ਤੁਹਾਡੀ ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਕਰਾਉਂਦੇ ਹਾਂ, ਇਸ ਛਬੀਲ ਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਆ।
ਬਿਲਕੁਲ ਜੀ, ਮੈਂ ਸਾਰੇ Nawanshahr ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਸਾਡੇ ਕੋਲ ਇੱਦਾਂ ਦੀ ਆਰਗੇਨਾਈਜੇਸ਼ਨ ਅਵੇਲੇਬਲ ਹੈ, ਜਿਹੜੇ ਕਿ ਇੰਨਾ ਵਧੀਆ ਕੰਮ ਕਰ ਰਹੀ ਹੈ, ਪਲਾਂਟਸ ਡਿਸਟ੍ਰੀਬਿਊਟ ਕਰ ਰਹੀ ਹੈ। ਮਤਲਬ ਆਕਸੀਜਨ ਤੋਂ ਬਿਨਾਂ ਤਾਂ ਕੋਈ ਹੱਲ ਹੀ ਨਹੀਂ ਹੈ। ਇਹ ਸਭ ਤੋਂ ਵਧੀਆ ਉਹ ਦੱਸ ਸਕਦੇ ਆ ਜਿਹੜੇ ਆਈਸੀਯੂ 'ਚ ਰਹਿ ਕੇ ਆਏ ਆ, ਜਿਨ੍ਹਾਂ ਨੂੰ ਆਕਸੀਜਨ ਦੀ ਰਿਕੁਆਇਰਮੈਂਟ ਪਈ ਹੈ ਕਦੀ ਨਾ ਕਦੀ, ਜਾਂ ਫਿਰ ਡਾਕਟਰਸ ਜਿਹੜੇ ਦੇਖਦੇ ਨੇ ਕਿ ਜਿਹੜੇ ਪੇਸ਼ੈਂਟ ਨਹੀਂ ਠੀਕ ਹੋ ਪਾਉਂਦੇ, ਜਿਨ੍ਹਾਂ ਦੇ ਫੇਫੜੇ ਖਰਾਬ ਹੋ ਚੁੱਕੇ ਨੇ, ਜਿਨ੍ਹਾਂ ਨੂੰ ਆਕਸੀਜਨ ਪੂਰੀ ਨਹੀਂ ਪੈ ਰਹੀ, ਉਹਨਾਂ ਤੋਂ ਵਧੀਆ ਜਿਹੜੇ ਪਲਾਂਟ ਆਪਾਂ ਲਗਾਉਂਦੇ ਆ ਜਾਂ ਪੌਦੇ ਲਗਾਉਂਦੇ ਆ, ਉਹਨਾਂ ਦਾ ਮਹੱਤਵ ਉਹਨਾਂ ਤੋਂ ਜ਼ਿਆਦਾ ਕੋਈ ਨਹੀਂ ਦੱਸ ਸਕਦਾ। ਇਹ ਬਹੁਤ ਹੀ ਜ਼ਰੂਰੀ ਹੈ ਕਿ ਅਸੀਂ ਰੈਗੂਲਰ ਬੇਸਿਸ ਤੇ ਪਲਾਂਟਸ ਲਗਾਈਏ ਤੇ ਉਹਨਾਂ ਦੀ ਦੇਖਭਾਲ ਕਰੀਏ। ਇੱਦਾਂ ਨਾ ਸੋਚੀਏ ਕਿ ਇਹ ਆਪਣਾ ਝਾੜੀਆਂ ਉੱਗ ਗਈਆਂ। ਗ੍ਰੀਨਰੀ ਬਹੁਤ ਇੰਪੋਰਟੈਂਟ ਹੈ, ਉਹਨਾਂ ਦੀ ਸੰਭਾਲ ਰੱਖਣੀ ਵੀ ਉਨੀ ਇੰਪੋਰਟੈਂਟ ਹੈ, ਉਹਨਾਂ ਦੀ ਕਲੀਨਨੈਸ ਕਰਨੀ ਵੀ ਉਨੀ ਹੀ ਇੰਪੋਰਟੈਂਟ ਹੈ, ਤਾਂ ਕਿ ਆਪਣਾ ਆਪਾਂ ਕਹਿੰਦੇ ਆ ਕਿ ਚਲੋ ਜਾਨਵਰ ਆ ਗਏ ਵਿੱਚ, ਉਹਨਾਂ ਨੂੰ ਸਾਫ਼ ਕਰਾ ਦਈਏ, ਵਿੱਚ ਹੀ ਦਰਖਤ ਵੀ ਵਢਾ ਦਿੰਦੇ ਹਾਂ ਆਪਾਂ, ਉਹ ਬਹੁਤ ਹੀ ਗਲਤ ਚੀਜ਼ ਹੈ। ਆਪਾਂ ਨੂੰ ਦਰਖਤਾਂ ਨੂੰ, ਉਹਨਾਂ ਦੀ ਸਫਾਈ ਕਰਨੀ, ਉਹਨਾਂ ਦੀ ਸੰਭਾਲ ਕਰਨੀ ਇੱਕ ਬਹੁਤ ਹੀ ਜ਼ਰੂਰੀ, ਇਹ ਆਪਣਾ ਅੱਜ ਦਾ ਕਹਿ ਲਓ ਕਿ ਇੰਪੋਰਟੈਂਟ ਕੰਮ ਹੈ, ਜਿਹੜਾ ਸਭ ਤੋਂ ਪਹਿਲਾਂ ਹੋਣਾ ਚਾਹੀਦਾ ਹੈ। ਤਾਂ ਹੀ ਆਪਣੀ ਸਿਹਤ ਠੀਕ ਰਹੂਗੀ, ਤਾਂ ਹੀ ਆਪਾਂ ਅੱਛਾ ਸਾਹ ਲੈ ਪਾਵਾਂਗੇ। Nawanshahr ਵੈਸੇ ਵੀ ਇੰਡਸਟਰੀ ਫ੍ਰੀ ਹੈ, ਪੋਲਿਊਸ਼ਨ ਬਹੁਤ ਘੱਟ ਹੈ ਤੇ ਬਹੁਤ ਮਤਲਬ ਅੱਛਾ ਲੱਗਦਾ ਹੈ ਕਿ ਇੱਥੇ ਪਲਾਂਟੇਸ਼ਨ ਜ਼ਿਆਦਾ ਹੈਗੀ ਹੈ ਔਰ ਇਹ ਸਭ ਉਪਰਾਲਾ ਚੱਲ ਰਿਹਾ ਹੈ। ਧੰਨਵਾਦ।
ਸਾਡੀ ਆਵਾਜ਼ ਚੈਰੀਟੇਬਲ ਐਂਡ ਵੈਲਫੇਅਰ ਸੁਸਾਇਟੀ ਨੇ ਲਗਾਤਾਰ ਲਗਭਗ 9ਵੇਂ ਸਾਲ ਜਿਹੜੀ ਹੈ ਹਰੀ ਛਬੀਲ ਲਗਾਈ ਹੈ। ਹਰ ਸਾਲ ਇਹ ਛਬੀਲ ਲਗਾਈ ਜਾਂਦੀ ਹੈ ਔਰ ਪੂਰੀ ਟੀਮ ਜਿਹੜੀ ਹੈ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਖਾਸ ਤੌਰ ਤੇ ਸਾਡੇ ਓਮ ਪ੍ਰਕਾਸ਼ ਜੀ, ਜਿਹੜੇ ਕਿ ਅਹਿਮਦਗੜ੍ਹ ਤੋਂ ਹਰ ਸਾਲ ਜਿੱਥੇ ਸਾਨੂੰ ਬੂਟੇ ਲੈ ਕੇ ਆਉਂਦੇ ਹੈ, ਉੱਥੇ ਰਾਸ਼ਨ ਦੇ ਲਈ ਜਿੱਦਾਂ ਅੱਜ ਵੀ ਉਹ ਦੇਸੀ ਘੀ ਵੀ ਲੈ ਕੇ ਆਏ ਹੈ। ਸੋ ਧੰਨਵਾਦ ਕਰਦੇ ਹਾਂ ਅਸੀਂ ਪੂਰੀ ਟੀਮ ਦਾ, ਕਿਉਂਕਿ ਇਹ 2016 ਦੇ ਵਿੱਚ ਆਵਾਜ਼ ਸੰਸਥਾ ਜਿਹੜੀ ਹੋਂਦ ਵਿੱਚ ਆਈ ਔਰ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਲਗਾਤਾਰ ਇਹਨਾਂ ਨੇ ਜੋ ਸਮਾਜ ਸੇਵਾ ਦੇ ਕੰਮ ਕੀਤੇ ਹੈ, ਉਹ ਬਹੁਤ ਸ਼ਲਾਘਾਯੋਗ ਹੈ। ਸੋ ਮੈਂ ਦੱਸ ਦਵਾਂ ਕਿ ਆਵਾਜ਼ ਕੋਈ ਦਾਨੀ ਪੁਰਸ਼ਾਂ ਦੇ ਔਰ ਜ਼ਰੂਰਤਮੰਦਾਂ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦੀ ਹੈ ਔਰ ਹਰ ਫੀਲਡ ਦੇ ਵਿੱਚ, ਚਾਹੇ ਉਹ ਐਂਬੂਲੈਂਸ ਹੋਵੇ, ਫ੍ਰੀ ਸੇਵਾ ਵੀ ਦਿੰਦੇ ਹੈ ਔਰ ਜਿੱਥੇ ਕਿਤੇ ਮੈਡੀਕਲ ਦੀ ਲੋੜ ਪਈ ਹੈ, ਅੱਜ ਤੱਕ ਸੈਂਕੜੇ ਲੋਕਾਂ ਨੂੰ ਉਹਦੀ ਮੈਡੀਕਲ ਦੀ ਸਹਾਇਤਾ ਦਿੱਤੀ ਹੈ। ਔਰ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਅਸੀਂ ਕਾਫੀ ਲੋਕਾਂ ਦੇ ਜਿਹੜੇ ਘਰ ਹੈ ਉਹ ਵੀ ਬਣਾਏ ਹੈ ਔਰ ਨਿਸ਼ਪਕਸ਼ ਹੋ ਕੇ ਕਿ ਕੋਈ ਕਿਸੇ ਨੂੰ ਵੀ ਆਪਣਾ ਲਾਲਚ ਨਹੀਂ ਹੈ। ਔਰ ਸਭ ਤੋਂ ਬੜੀ ਜਿਹੜੀ ਗੱਲ ਹੈ, ਇੱਕ ਇੱਕ ਪੈਸਾ ਜਿਹੜਾ ਦਾਨ ਦਿੱਤਾ ਹੋਇਆ ਹੈ ਉਹ ਨੈਟ ਦੇ ਉੱਪਰ ਹੈ। ਉਹ ਐਜੂਕੇਸ਼ਨ ਦੇ ਵਿੱਚ ਵੀ ਬਹੁਤ ਬੜਾ ਯੋਗਦਾਨ ਪਾਇਆ ਇਹਨਾਂ ਨੇ, ਬਹੁਤ ਸਾਰੇ ਸੈਮੀਨਾਰ ਕਰਾਏ ਹੈ ਔਰ ਖੇਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਯੋਗਦਾਨ ਪਾਇਆ ਹੈਗਾ ਔਰ ਦੀਵਾਲੀ ਨੂੰ ਗਰੀਬਾਂ ਦੀਆਂ ਝੁੱਗੀਆਂ ਦੇ ਵਿੱਚ ਜਾ ਕੇ ਮਠਿਆਈ ਵੀ ਵੰਡਦੇ ਆ। ਸੋ ਜੇ ਮੈਂ ਗੱਲ ਕਰਨ ਲੱਗਾ, ਬਹੁਤ ਲੰਮਾ ਟਾਈਮ ਲੱਗ ਜਾਣਾ। ਬਹੁਤ ਸਾਰੇ ਜਿਹੜੇ ਸਮਾਜ ਸੇਵਾ ਦੇ ਕੰਮ ਕਰਦੇ ਆ ਔਰ ਮੈਂ ਉਸ ਪਰਮਪਿਤਾ ਪਰਮਾਤਮਾ ਦੇ, ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਇਹਨਾਂ ਨੂੰ ਏਦਾਂ ਹੀ ਤੰਦਰੁਸਤੀ ਬਖਸ਼ੇ ਔਰ ਇਹਨਾਂ 'ਚ ਹੋਰ ਵੀ ਹਿੰਮਤ ਵਧਾਵੇ ਤਾਂ ਕਿ ਇਹ ਜਿਹੜੀ ਸਮਾਜ ਸੇਵਾ ਹੈ ਹੋਰ ਵੀ ਜ਼ਿਆਦਾ ਤਰੀਕੇ ਨਾਲ ਕਰ ਸਕਣ। ਬਹੁਤ ਬਹੁਤ ਧੰਨਵਾਦ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।